ਪਰਿਵਾਰ ਗਿਆ ਧਾਰਮਿਕ ਸਥਾਨ ਤੇ ਤਾਂ ਚੋਰਾਂ ਨੇ ਘਰ ਨੂੰ ਨਿਸ਼ਾਨਾ ਬਣਾਇਆ। ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਘਰ ਦੇ ਮਾਲਕ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਸਨ, ਤਾਂ ਜਦੋਂ ਆ ਕੇ ਸਵੇਰੇ ਦੇਖਿਆ ਤਾਂ ਘਰ ਦੇ ਦਰਵਾਜ਼ੇ ਦੇ ਤਾਲੇ ਟੁੱਟੇ ਹੋਏ ਸਨ ਅਤੇ ਅਲਮਾਰੀਆਂ ਦਾ ਸਮਾਨ, ਜੋ ਸੋਨੇ ਚਾਂਦੀ ਦੇ ਗਹਿਣੇ ਸਨ ਅਤੇ ਜੋ ਨਗਦੀ ਸੀ, ਉਹ ਸਾਰੀ ਹੀ ਗਾਇਬ ਸੀ ਅਤੇ ਜਿਸ ਤੋਂ ਬਾਅਦ ਉਹਨਾਂ ਨੇ ਸੀਸੀਟੀਵੀ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ ਤਾਂ ਡੀਵੀਆਰ ਵੀ ਗਾਇਬ ਸੀ।
ਮੇਰਾ ਨਾਮ ਟਰੀਜ਼ਾ ਬਾਬਾ, ਜਲੰਧਰ ਘਾਹ ਮੰਡੀ ਤੋਂ ਮੈਂ।
ਕੀ ਗੱਲਬਾਤ ਹੋਈ, ਸਾਰੀ ਦੱਸ ਦਿਓ।
ਕੁਛ ਨਹੀਂ ਭਾਜੀ, ਕੀ ਨਾਂ ਲੈਂਦੇ, ਆਪਾਂ ਰਾਤੀ ਕੀ ਨਾਂ ਲੈਂਦੇ ਚਿੰਤਪੁਰਨੀ ਮੰਦਰ ਜਾ ਰਹੇ ਸੀਗੇ, ਫਿਰ ਰਸਤੇ 'ਚ ਵਾਪਸ ਅਸੀਂ ਆ ਗਏ। ਫਿਰ ਅਸੀਂ ਦਰਬਾਰ ਸਾਹਿਬ ਚਲੇ ਗਏ। ਅਸੀਂ ਸਵੇਰੇ ਉੱਥੋਂ ਵਾਪਸ ਆਏ ਅਤੇ ਜਦੋਂ ਸਵੇਰੇ ਅਸੀਂ ਸਵਾ ਚਾਰ ਵਜੇ ਘਰ ਆਏ, ਘਰ ਆਣ ਕੇ ਮੈਂ ਆਪਣਾ ਬਾਹਰਲਾ ਗੇਟ ਖੋਲ੍ਹਿਆ। ਗੇਟ ਵੱਲੋਂ ਤਾਂ ਕੋਈ ਪ੍ਰੋਬਲਮ ਨਹੀਂ ਸੀ। ਅਸੀਂ ਸਿੱਧੇ ਗੇਟ ਖੋਲ੍ਹ ਕੇ ਗੇਟ ਲੋਕ ਕੀਤਾ, ਉੱਪਰ ਗਏ। ਜਿੱਦਾਂ ਹੀ ਅਸੀਂ ਉੱਪਰ ਗਏ, ਉੱਪਰ ਮੇਰਾ ਜਾਂਦੇ ਦਰਵਾਜ਼ਾ ਦਰਵੂਜਾ ਬਾਹਰਲਾ ਪੱਟਿਆ ਹੋਇਆ ਸੀ, ਐਲ ਸੀ ਡੀ ਚੱਕੀ ਹੋਈ ਸੀ ਅਤੇ ਅੰਦਰ ਦੇਖਿਆ। ਫਿਰ ਮੈਂ ਵਾਪਸ ਮੁੜਦੇ ਪੈਰੀ ਥੱਲੇ ਵਾਪਸ ਆਈ। ਅੰਦਰ ਆਣ ਕੇ ਮੈਂ ਜੋ ਆਪਣੀ ਅਲਮਾਰੀ ਦੇਖੀ, ਸਾਰਾ ਕੁਛ ਮੇਰਾ ਅਲਮਾਰੀ ਦੇ ਵਿੱਚੋਂ ਕੈਸ਼ ਪੈਸਾ ਵੀ ਨਿਕਲਿਆ।
ਕੀ ਸੀਗਾ ਅਲਮਾਰੀ 'ਚ?
ਕੁਛ ਅਲਮਾਰੀ ਦੇ ਵਿੱਚ ਇੱਕ ਲੱਖ ਤੀਹ ਹਜ਼ਾਰ ਰੁਪਈਆ ਭਾਜੀ ਮੇਰਾ ਕੈਸ਼ ਸੀ ਔਰ ਮੇਰੀਆਂ ਤਿੰਨ ਰਿੰਗਾਂ ਸੀਗੀਆਂ ਸੱਤ ਸੱਤ ਗ੍ਰਾਮ ਦੀਆਂ, ਇੱਕ ਡੇਢ ਤੋਲੇ ਦੀ ਚੈਨ ਸੀਗੀ, ਉਹ ਲੈ ਗਏ ਔਰ ਇੱਕ ਐਲ ਸੀ ਡੀ ਲੈ ਗਏ ਆ ਔਰ ਜਿਹੜਾ ਉਹ ਕੈਮਰੇ ਵਾਲਾ ਕਿਆ ਬੋਲਦੇ ਉਹਨੂੰ, ਡੀ ਵੀ ਡੀ ਵਗੈਰਾ ਜੋ ਵੀ ਆ, ਉਹ ਉਤਾਰ ਕੇ ਲੈ ਗਏ ਹੈਗੇ।
ਹੋਰ?
ਅਤੇ
ਤੁਹਾਡੇ ਅੰਦਰ ਮਹਾਰਾਣੀ ਦੀ ਮੂਰਤੀ ਲੱਗੀ ਆ, ਉਹਦੇ ਉੱਤੇ ਵੀ ਗਹਿਣੇ ਪਏ ਆ, ਉਹ ਨਹੀਂ ਲਾਹ ਕੇ ਲੈ ਕੇ ਗਏ?
ਉਹ ਸਰ ਕੀ ਨਾਂ ਲੈਂਦੇ, ਉਹ ਗਹਿਣੇ ਅਸਲੀ ਨਹੀਂ ਹੈਗੇ ਆ। ਉਹ ਕੀ ਨਾਂ ਲੈਂਦੇ, ਦੋ ਗ੍ਰਾਮ ਜਿਹੜਾ ਗੋਲਡ ਹੁੰਦਾ ਨਾ, ਉਹ ਵਾਲਾ ਲੈ ਕੇ ਮੈਂ ਜਿੱਦਾਂ ਕਲਕੱਤੇ ਤੋਂ ਨਾ ਇਸ ਜੂਲਰੀ ਮਹਾਰਾਣੀ ਦੀ ਮਿਲਦੀ ਆ, ਉਹ ਇੱਥੇ ਸੇਲ ਕਰਨ ਆਉਂਦੇ ਆ ਅਤੇ ਆਪਾਂ ਮੈਂ ਉਹਨਾਂ ਕੋਲੋਂ ਨਾ ਜਿਹੜੀ ਕੈਂਟ ਸ਼ੋ ਸ਼ੋਪ ਹੈਗੀ ਆ ਤੀਹ ਨੰਬਰ ਮੁਹੱਲੇ 'ਚ, ਉੱਥੋਂ ਮੈਂ ਲੈ ਕੇ ਆਉਂਦਾ ਸੀਗਾ।
ਤੁਸੀਂ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕੀਤੀ ਸੀਗੀ ਸਰ ਮੈਂ ਉਹਨਾਂ ਨੂੰ ਸਵੇਰੇ, ਜਿੱਦਾਂ ਆਪਾਂ ਔਨਲਾਈਨ ਹੀ ਕੰਪਲੇਂਟ ਪਾਈ ਸੀਗੀ ਉਹਨਾਂ ਨੂੰ। ਪਹਿਲਾਂ ਤਾਂ ਉਹਨਾਂ ਨੇ ਕਰਦੇ ਕਰਾਉਂਦੇ ਸਵੇਰ ਦੀ ਅਸੀਂ ਸਾਢੇ ਚਾਰ ਵਜੇ ਦੀ ਉਹਨਾਂ ਨੂੰ ਫੋਨ ਕਰਨ ਲੱਗੇ ਪਏ ਸੀ, ਅਸੀਂ ਹੁਣ ਆਉਂਦੇ ਹੁਣ ਆਉਂਦੇ। ਉਹ ਆਏ ਸੀ ਸਾਢੇ ਛੇ ਵਜੇ ਸਰ। ਚਲੋ ਮੌਕੇ ਦੇ ਉੱਤੇ ਐਸ ਐਚ ਓ ਸਾਹਿਬ ਵੀ ਆਏ ਸੀਗੇ, ਦੇਖ ਕੇ ਗਏ ਆ ਮੌਕਾ ਸਾਰਾ ਹੀ। ਉਹਨਾਂ ਨੇ ਉੱਪਰੋਂ ਥੱਲੇ ਸਾਰਾ ਦੇਖਿਆ, ਦੋ ਤਿੰਨ ਟੀਮਾਂ ਉਹਨਾਂ ਦੀਆਂ ਆਈਆਂ ਸੀਗੀਆਂ, ਸਾਰਾ ਮੌਕੇ 'ਤੇ ਦੇਖ ਕੇ ਗਏ। ਪਰ ਉਹ ਕਹਿੰਦੇ ਕਿ ਆਪਾਂ ਆਪਣੀ ਟੀਮ ਛੱਡ ਦਿੱਤੀ ਹੋਈ ਆ ਜਿਹੜੀ ਸਾਡੇ ਕੈਮਰਿਆਂ ਵਾਲੀ ਆ ਅਤੇ ਆਪਾਂ ਤੁਹਾਨੂੰ ਇੱਕ ਦੋ ਦਿਨਾਂ ਤੱਕ ਦੱਸ ਦਿੰਦੇ ਹਾਂ। ਪਰ ਹਾਲੇ ਤੱਕ ਉਹਨਾਂ ਨੇ ਮੈਨੂੰ ਕੋਈ ਇਹ ਨਹੀਂ ਦੱਸਿਆ ਹੈਗਾ ਕਿ ਕਦੋਂ ਦੱਸ ਦਿੰਦੇ ਨੇ। ਮੇਰੀ ਤਾਂ ਮੰਗ ਇਹ ਆ ਕਿ ਜਿੰਨੀ ਜਲਦੀ ਹੋ ਸਕਿਆ ਮੇਰਾ ਜਲਦ ਤੋਂ ਜਲਦ ਕੰਮ ਕੀਤਾ ਜਾਵੇ।
ਆਲੇ ਦੁਆਲੇ ਕਿਤੇ ਸੀਸੀਟੀਵੀ ਕੈਮਰੇ ਲੱਗੇ ਸੀ?
ਸਰ ਇੱਥੇ ਤਾਂ ਲੱਗੇ ਨਹੀਂ ਹੈਗੇ, ਬਾਹਰ ਆਪਣੇ ਮੋੜ ਦੇ ਉੱਤੇ ਲੱਗੇ ਹੋਏ ਆ।
ਜਗ੍ਹਾ ਕਿਹੜੀ ਪੈਂਦੀ ਹੈ?
ਇਹ ਮੈਂ ਘਾਹ ਮੰਡੀ ਮੇਜਰ ਕਲੋਨੀ ਸਰ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਹਾਲੇ ਤੱਕ?
ਕੁਛ ਹਾਲੇ ਤੱਕ ਤਾਂ ਨਹੀਂ ਹੈ ਸਰ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਨੇ ਇਹੀ ਕਿਹਾ ਵਾ ਕਿ ਆਪਾਂ ਤੁਹਾਨੂੰ ਜਿੰਨਾ ਵੀ ਜਲਦੀ ਹੋ ਸਕਦਾ ਕਿ ਆਪਾਂ ਤੁਹਾਨੂੰ ਜਲਦੀ ਤੋਂ ਜਲਦੀ ਪਤਾ ਕਰਕੇ ਦੱਸਾਂਗੇ।
ਥਾਣਾ ਕਿਹੜਾ ਪੈਂਦਾ ਜੀ?
ਥਾਣਾ ਪੰਜ ਨੰਬਰ ਸਰ।
ਤੇ ਜਿਹੜੇ ਚੋਰ ਆ, ਉਹ ਦਾਖਲ ਕਿੱਦਾਂ ਹੋਏ ਘਰ 'ਚ, ਇਹ ਥੋੜਾ ਦੱਸੋ।
ਸਰ, ਉਹ ਕਿੱਦਾਂ ਕੀ ਨਾਂ ਲੈਂਦੇ ਪਿੱਛੋਂ ਇੱਧਰੋਂ ਤਾਂ ਸਾਡੇ ਗੇਟ ਲੱਗਾ ਹੋਇਆ, ਪਿਛਲੇ ਪਾਸੇ ਵੀ ਸਰ ਉਹ ਆਏ। ਬਾਹਰ ਗੱਡੀ ਦੇ ਨਿਸ਼ਾਨ ਵੀ ਬਣੇ ਹੋਏ ਆ। ਉਹਨਾਂ ਨੇ ਗੱਡੀ ਲਗਾ ਕੇ ਉੱਪਰੋਂ ਵੀ ਪੌੜੀ ਵਗੈਰਾ ਲਗਾ ਕੇ, ਉਨਾ ਉੱਚਾ ਹੈਗਾ ਸਰ, ਦੋ ਮੰਜ਼ਲੀ ਕੌਣ ਚੜ੍ਹ ਸਕਦਾ ਨਾ। ਤਾਂ ਉਹਨਾਂ ਨੇ ਕੀ ਨਾਂ ਲੈਂਦੇ ਪਿੱਛੋਂ ਵੀ ਪਤਾ ਨਹੀਂ ਕਿਸ ਤਰੀਕੇ ਨਾਲ ਚੜ੍ਹੇ, ਕਿਸ ਤਰੀਕੇ ਨਾਲ ਨਹੀਂ ਚੜ੍ਹੇ, ਪਰ ਲੇਕਿਨ ਤਾਜ਼ੇ ਗੱਡੀ ਦੇ ਨਿਸ਼ਾਨ ਆ। ਮੌਕੇ ਦੇ ਉੱਤੇ ਐਸ ਐਚ ਓ ਸਾਹਿਬ ਖੁਦ ਦੇਖ ਕੇ ਗਏ ਹੈਗੇ।
ਤੇ ਤੁਹਾਡੇ ਉੱਪਰ ਗੇਟ ਨਹੀਂ ਲੱਗਾ ਸੀ?
ਗੇਟ ਨਹੀਂ ਲੱਗਾ ਸੀ ਸਰ, ਦਰਵਾਜ਼ਾ ਲੱਗਾ ਸੀ। ਦਰਵਾਜ਼ੇ ਦਾ ਕੁੰਡਾ ਉਹਨਾਂ ਨੇ ਪਹਿਲਾਂ ਪਤਾ ਨਹੀਂ ਕਾਹਦੇ ਨਾਲ ਤੋੜਿਆ, ਕਾਹਦੇ ਨਾਲ ਨਹੀਂ। ਫਿਰ ਉਹਨਾਂ ਨੇ ਤੋੜ ਕੇ ਅੰਦਰ ਜ਼ੋਰ ਲਗਾ ਕੇ ਉਹਨਾਂ ਨੇ, ਕੁੰਡੀਆਂ ਵੀ ਲੱਗੀਆਂ ਹੋਈਆਂ ਸੀ, ਉਹਨਾਂ ਨੇ ਕੁੰਡੀ ਪੱਟੀ, ਕੁੰਡੀ ਪੱਟ ਕੇ ਸਿੱਧਾ ਪਤਾ ਨਹੀਂ ਉੱਪਰੋਂ ਉਹਨਾਂ ਨੇ ਸਾਰਾ ਸਮਾਨ ਉਤਾਰਿਆ, ਨੀਚੋਂ ਸਮਾਨ ਚੱਕਿਆ, ਫਿਰ ਸਾਰੇ ਉੱਪਰ ਦੀ ਫਿਰ ਚਲੇ ਗਏ।
ਹੁਣ ਤੁਹਾਡੀ ਅਪੀਲ ਕੀ ਹੈ ਪ੍ਰਸ਼ਾਸਨ?
ਮੇਰੀ ਤਾਂ ਅਪੀਲ ਇਹੀ ਹੈਗੀ ਹੈ ਕਿ ਸਰ ਕਿ ਜਿੰਨਾ ਜ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਿਆ ਜਾਵੇ, ਜਿਹੜੇ ਵੀ ਚੋਰੀਆਂ ਕਰਦੇ ਆ। ਉਹ ਰੋਡ ਦੇ ਉੱਤੇ ਉਹਨਾਂ ਨੇ ਇੰਨੇ ਕੈਮਰੇ ਲਗਵਾ ਦਿੱਤੇ, ਔਨਲਾਈਨ ਚਲਾਨ ਕਰਨੇ ਆ, ਯੇ ਕਰਨਾ, ਅਤੇ ਚੋਰਾਂ ਵਾਸਤੇ ਕੋਈ ਉਹਨਾਂ ਦਾ ਚਲਾਨ ਨਹੀਂ ਹੈ। ਚੋਰਾਂ ਵਾਸਤੇ ਵੀ ਹੋਣੇ ਚਾਹੀਦਾ।
ਜਿਵੇਂ ਕਿ ਦੀਵਾਲੀ ਦਾ ਤਿਉਹਾਰ ਹੈ, ਪੁਲਿਸ ਕਹਿ ਰਹੀ ਹੈ ਨਾਕਾਬੰਦੀ ਕੀਤੀ ਹੈ, ਸ਼ਹਿਰ 'ਚ ਗਸ਼ਤ ਹੋ ਰਹੀ ਹੈ।
ਕੋਈ ਨਹੀਂ ਲਗਾਈ ਹੈਗੀ ਸਰ ਇਹਨਾਂ ਨੇ ਨਾਕਾਬੰਦੀ ਹਲੇ ਤੱਕ, ਠੀਕ ਹੈ। ਤੋ ਜਿੰਨੀ ਵੀ ਮੇਰੀ ਤਾਂ ਬਸ ਇਹੀ ਰਿਕੁਐਸਟ ਆ ਇਹਨਾਂ ਦੇ ਅੱਗੇ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਨ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਠੀਕ ਹੈ।